ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਤੇ ਬੇਸਣ ਵਾਲੀ ਸ਼ਿਮਲਾ ਮਿਰਚ ਬਣਾਵਾਂਗੇ। ਆਪਾਂ ਤਿੰਨ ਚਮਚੇ ਬੇਸਣ ਦੇ ਲਏ ਆ, ਤਿੰਨ ਚਮਚੇ ਉਹੀ ਜਿਹੜੇ ਆਪਾਂ ਘਰੇ ਰੋਜ਼ ਵਰਤਦੇ ਆ, ਇਸ ਤਰ੍ਹਾਂ ਕਰਕੇ ਭਰ ਕੇ ਤਿੰਨ ਚਮਚੇ ਲਏ ਆਪਾਂ ਬੇਸਣ ਦੇ। ਇੱਧਰ ਆਪਾਂ ਚਾਰ ਪੰਜ ਆਪਣੀਆਂ ਲੈ ਗਈਆਂ ਛੋਟੀਆਂ ਛੋਟੀਆਂ ਮਿਰਚਾਂ, ਤੇ ਅੱਜ ਆਪਾਂ ਬਣਾਵਾਂਗੇ ਬੇਸਣ ਦੀਆਂ ਸ਼ਿਮਲਾ ਮਿਰਚ ਦੇ ਬੇਸਣ ਨਾਲ ਬਣਾਵਾਂਗੇ। ਆਹ ਆਪਾਂ ਲਿਆ ਜੀ ਇੱਧਰ ਲਸਣ ਤੇ ਆਪਣਾ ਛੋਟਾ ਜਿਹਾ ਪਿਆਜ਼ ਹੈ ਵਿੱਚ, ਤੇ ਆਪਣਾ ਜੀਰਾ ਹੈਗਾ ਕੁੱਟਿਆ ਹੋਇਆ, ਪੇਸਟ ਬਣਾਇਆ। ਇੱਧਰ ਆਪਾਂ ਇੱਕ ਹਰੀ ਮਿਰਚ ਲਈ ਹੈ। ਹਾਂਜੀ, ਹੁਣ ਆਪਾਂ ਸਟਾਰਟ ਕਰਾਂਗੇ। ਪਹਿਲਾਂ ਆਪਾਂ ਨਾ ਬੇਸਣ ਨੂੰ ਰੋਸਟ ਕਰਾਂਗੇ, ਡਰਾਈ ਰੋਸਟ ਕਰਾਂਗੇ ਆਪਾਂ। ਹਾਂਜੀ, ਆਪਾਂ ਪੈਨ ਰੱਖ ਲਿਆ ਤੇ ਹੁਣ ਆਪਾਂ ਬੇਸਣ ਨੂੰ ਨਾ ਡਰਾਈ ਰੋਸਟ ਕਰਾਂਗੇ। ਤੇ ਬੇਸਣ ਵਾਲੀ ਸ਼ਿਮਲਾ ਮਿਰਚ ਬਹੁਤ ਹੀ ਟੇਸਟੀ ਬਣਦੀ ਹੈ, ਤੇ ਆਪਾਂ ਦੂਸਰੂ ਆਲੂ ਪਾ ਕੇ ਵੀ ਬਣਾਉਣੇ ਆ, ਭਰ ਕੇ ਵੀ ਬਣਾਉਣੇ ਆ, ਉਹਨਾਂ ਨਾਲੋਂ ਵੀ ਜ਼ਿਆਦਾ ਟੇਸਟੀ ਬਣੂਗੀ ਬੇਸਣ ਵਾਲੀ ਆਪਣੀ ਸ਼ਿਮਲਾ ਮਿਰਚ। ਹੁਣ ਆਪਾਂ ਇਹਨੂੰ ਦੋ ਚਾਰ ਮਿੰਟ 'ਚ ਪਕਾ ਲਾਂਗੇ। ਇਹ 'ਚੋਂ ਨਾ ਖੁਸ਼ਬੂ ਆਉਣ ਲੱਗ ਗਈ ਜਦੋਂ, ਫਿਰ ਆਪਾਂ ਇਹਨੂੰ ਗੈਸ ਆਫ ਕਰ ਦਿਆਂਗੇ, ਇਹਨੂੰ ਕੱਢ ਦਿਆਂਗੇ ਆਪਾਂ। ਹਾਂਜੀ, ਬੇਸਣ ਰੋਸਟ ਹੋ ਗਿਆ, ਗੈਸ ਆਫ ਕਰ ਦਿੰਨੇ। ਤੇ ਹੁਣ ਆਪਾਂ ਜੀ ਇਹਨੂੰ ਇਸੇ ਕਟੋਰੇ 'ਚ ਹੀ ਕੱਢ ਦਿਆਂਗੇ। ਥੋੜ੍ਹਾ ਜਿਹਾ ਜ਼ਿਆਦਾ ਹੀ ਰੋਸਟ ਹੋ ਗਿਆ, ਚਲੋ ਕੋਈ ਗੱਲ ਨਹੀਂ, ਕੱਚਾ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਵਿੱਚੋਂ ਆਪਾਂ ਸਾਰਾ ਕੱਢ ਲਾਂਗੇ। ਹਾਂਜੀ, ਇੱਧਰ ਆਪਾਂ ਕੜਾਹੀ ਰੱਖ ਲਈਏ, ਦੋ ਵੱਡੇ ਚਮਚ ਆਪਾਂ ਤੇਲ ਦੇ ਪਾਏ ਆ। ਹੁਣ ਆਪਾਂ ਇਹਦੇ ਵਿੱਚ ਆ ਪੇਸਟ ਪਾ ਦਾਂਗੇ ਲਸਣ ਵਾਲਾ ਤੇ ਜੀਰੇ ਵਾਲਾ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਪਾਵਾਂਗੇ। ਹਾਂਜੀ, ਹੁਣ ਵਿੱਚ ਹੀ ਆਪਾਂ ਜਿਹੜੀ ਮਿਰਚ ਕੱਟੀ ਆ ਉਹ ਪਾ ਦਾਂਗੇ। ਬਸ ਦੋ ਤਿੰਨ ਮਿੰਟ ਪਕਾਵਾਂਗੇ, ਫਿਰ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ ਆਪਾਂ। ਹੁਣ ਆਪਾਂ ਇਹਨੂੰ ਨਾ ਆਪਾਂ ਲੋ ਕਰ ਦਿੰਦੇ ਗੈਸ 'ਤੇ, ਤੇ ਆਪਾਂ ਸ਼ਿਮਲਾ ਮਿਰਚ ਕੱਟ ਲੈਂਦੇ ਹਾਂ ਹੁਣ। ਹਾਂਜੀ, ਸ਼ਿਮਲਾ ਮਿਰਚਾਂ ਆਪਾਂ ਕੱਟ ਲਈਆਂ। ਦੇਖਿਓ ਛੋਟੇ ਛੋਟੇ ਪੀਸ ਕੱਟੇ ਆ, ਵੱਡੇ ਨਹੀਂ ਕੱਟੇ ਆਪਾਂ, ਛੋਟੇ ਕੱਟਣੇ। ਹੁਣ ਜੀ ਆਪਾਂ ਆਪਣਾ ਲਸਣ ਵੀ ਵਧੀਆ ਭੁੱਜ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸ਼ਿਮਲਾ ਮਿਰਚ ਨੂੰ। ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਚਲਾਵਾਂਗੇ, ਰੋਸਟ ਕਰਾਂਗੇ ਆਪਣਾ ਇਹਦੇ ਤੜਕੇ ਦੇ ਵਿੱਚ, ਇਹ ਸੌਫਟ ਹੋ ਜਾਣਗੀਆਂ ਥੋੜ੍ਹੀਆਂ ਜਿਹੀਆਂ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਹੁਣ ਜੀ ਆਪਾਂ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ, ਮਿਰਚ ਦੇ ਹਿਸਾਬ ਨਾਲ ਹੀ ਪਾਵਾਂਗੇ, ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਮਿਰਚ, ਦੇਗੀ ਮਿਰਚ, ਅੱਧਾ ਚਮਚ ਪਾਵਾਂਗੇ ਹਲਦੀ ਦਾ ਜੀ। ਹੁਣ ਜੀ ਇੱਕ ਚਮਚ ਪਾਵਾਂਗੇ ਆਪਾਂ ਧਨੀਏ ਪਾਊਡਰ ਦਾ। ਹੁਣ ਆਪਾਂ ਇਹਨਾਂ ਨੂੰ ਮਿਲਾ ਦਿੰਦੇ ਹਾਂ।
ਹੁਣ ਜੀ ਆਪਾਂ ਇਮਲੀ ਦੇ ਦੋ ਤਿੰਨ ਪੀਸ ਭਿਉਂਤੇ ਸੀਗੇ, ਉਹਦਾ ਪਾਣੀ ਹੈ, ਇਹ ਪਾਵਾਂਗੇ, ਨਾਲੇ ਆਪਣੇ ਮਸਾਲੇ ਪੱਕ ਜਾਣਗੇ ਤੇ ਆਪਾਂ ਨਿੰਬੂ ਦਾ ਜੂਸ ਵੀ ਇਹਦੇ ਵਿੱਚ ਪਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਇਹਨੂੰ ਪਕਾਵਾਂਗੇ, ਆਪਣੇ ਮਸਾਲੇ ਵਧੀਆ ਪੱਕ ਜਾਣਗੇ। ਹਾਂਜੀ, ਆਪਾਂ ਬੇਸਣ ਦਾ ਘੋਲ ਬਣਾਵਾਂਗੇ। ਇਹਦੇ ਵਿੱਚ ਆਪਾਂ ਅੱਧਾ ਕੁ ਚਮਚ, ਅੱਧੇ ਤੋਂ ਘੱਟ ਹੀ ਆਪਾਂ ਧਨੀਆ ਪਾਊਡਰ ਪਾਇਆ, ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਚੌਥਾ ਹਿੱਸਾ ਚਮਚ ਦਾ, ਤੇ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਜੀ ਨਮਕ ਦਾ। ਹੁਣ ਆਪਾਂ ਨੇ ਮਿਕਸ ਕਰਕੇ ਇਹਦਾ ਘੋਲ ਬਣਾ ਲਾਂਗੇ। ਹੁਣ ਆਪਾਂ ਘੋਲ ਬਣਾ ਲਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਣਾਵਾਂਗੇ। ਹਾਂਜੀ, ਘੋਲ ਆਪਣਾ ਤਿਆਰ ਹੋ ਗਿਆ, ਦੇਖੋ ਇਹੋ ਜਿਹਾ ਹੀ ਬਣਾਉਣਾ ਹੈਗਾ ਆਪਾਂ। ਤੇ ਇੱਧਰ ਆਪਣੇ ਮਸਾਲੇ ਪੱਕ ਗਏ ਨਾ ਜਦੋਂ, ਫੇਰ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ ਸ਼ਿਮਲਾ ਮਿਰਚ ਦੇ ਵਿੱਚ। ਹਾਂਜੀ, ਆਪਾਂ ਥੋੜ੍ਹੀ ਜਿਹੀ ਵਿੱਚ ਨਾ ਕਸੂਰੀ ਮੇਥੀ ਪਾਵਾਂਗੇ, ਘੋਲ ਦੇ ਵਿੱਚ ਹੀ ਪਾ ਲਾਂਗੇ ਆਪਾਂ, ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦੇ ਨਾਲ। ਹਾਂਜੀ, ਇੱਧਰ ਮਸਾਲੇ ਆਪਣੇ ਦੇਖੋ ਪੱਕ ਗਏ, ਤੇਲ ਛੱਡਤਾ, ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਬੇਸਣ ਪਾਵਾਂਗੇ, ਘੋਲ ਪਾਵਾਂਗੇ। ਹਾਂਜੀ, ਇਸ ਤਰ੍ਹਾਂ ਕਰ ਨਾਲ ਦੀ ਨਾਲ ਪਕਾਈ ਚੱਲਾਂਗੇ ਇਹਨਾਂ ਨੂੰ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਹਾਂਜੀ, ਦੇਖੋ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇਲ ਛੱਡਤਾ ਇਹਨੇ ਸਬਜ਼ੀ ਨੇ, ਤੇ ਆਪਣਾ ਬੇਸਣ ਦਾ ਵੈਸੇ ਤਾਂ ਪਹਿਲਾਂ ਭੁੱਜਿਆ ਹੋਇਆ ਹੀ ਸੀਗਾ ਤੇ ਇਹਦੇ ਵਿੱਚ ਹੋਰ ਭੁੱਜ ਗਿਆ। ਹੁਣ ਆਪਾਂ ਗੈਸ ਆਫ ਕਰ ਦਿੰਨੇ ਹਾਂ। ਹੁਣ ਜੀ ਬਣਾਵਾਂਗੇ ਆਪਾਂ ਪਿਆਜ਼ ਵਾਲਾ ਰਾਇਤਾ। ਹਾਂਜੀ, ਆਪਾਂ ਦਹੀਂ ਲਿਆ ਆਪਦੇ ਹਿਸਾਬ ਨਾਲ ਜਿੰਨਾ ਕੁ ਆਪਾਂ ਰਾਇਤਾ ਬਣਾਉਣਾ। ਆ ਛੋਟਾ ਪਿਆਜ਼ ਆਪਾਂ ਕੱਟਿਆ, ਇਹ ਪਾ ਦਾਂਗੇ ਇਹਦੇ ਵਿੱਚ ਜੀ। ਤੇ ਇੱਧਰ ਆਪਾਂ ਲਈ ਹੈ ਚਿੱਲੀ ਫਲੈਕਸ ਹੈ, ਵਾਈਟ ਨਮਕ ਹੈ, ਕਾਲਾ ਨਮਕ ਹੈ। ਇਹ ਕਾਲਾ ਨਮਕ ਜ਼ਰੂਰ ਪਾਇਓ। ਇੱਧਰ ਜੀ ਭੁੰਨਿਆ ਹੋਇਆ ਜੀਰਾ ਆਪਣਾ। ਇਹ ਜੀ ਆਪਣਾ ਪਿਆਜ਼ ਵਾਲਾ ਰਾਇਤਾ ਹੋ ਗਿਆ ਤਿਆਰ। ਹੁਣ ਆਪਾਂ ਥਾਲੀ ਦੀ ਸਰਵਿੰਗ ਕਰਾਂਗੇ, ਥੋੜ੍ਹਾ ਜਿਹਾ ਇਹਨੂੰ ਤੜਕਾ ਲਾਵਾਂਗੇ। ਲਿਆ ਗੈਸ ਔਨ ਕਰ ਲਿਆ। ਹੁਣ ਆਪਾਂ ਇੱਕ ਚਮਚ ਪਾਇਆ ਜੀ ਦੇਸੀ ਘਿਓ ਦਾ, ਇਹ ਆਪਾਂ ਗਰਮ ਕਰ ਲਾਂਗੇ, ਪੂਰਾ ਗਰਮ ਕਰਾਂਗੇ। ਇਹ 'ਚ ਥੋੜ੍ਹਾ ਜਿਹਾ ਪਾ ਦਿਆਂਗੇ ਜੀਰਾ। ਜੀਰਾ ਆਪਣਾ ਪਹਿਲਾਂ ਵੀ ਪਾਇਆ ਵੇ। ਹਾਂਜੀ, ਜੀਰਾ ਤੜਕਣ ਲੱਗ ਗਿਆ ਤੇ ਵਿੱਚ ਪਾ ਦਿਆਂਗੇ ਆਪਾਂ ਹਲਦੀ।
ਲਓ ਜੀ, ਤੜਕਾ ਆਪਣਾ ਹੋ ਗਿਆ ਤਿਆਰ। ਹੁਣ ਆਪਾਂ ਇੱਧਰ ਦਹੀਂ ਦੇ ਵਿੱਚ ਲਾ ਦਿਆਂਗੇ ਤੜਕਾ। ਲਓ ਜੀ, ਕਿੱਡਾ ਸੋਹਣਾ ਕਲਰ ਬਣ ਗਿਆ, ਨਾਲੇ ਆਪਣਾ ਰਾਇਤਾ ਬਹੁਤ ਹੀ ਟੇਸਟੀ ਬਣਿਆ। ਤੇ ਹੁਣ ਜੀ ਸਰਵਿੰਗ ਕਰਕੇ ਵਿਖਾਉਂਦੇ ਤੁਹਾਨੂੰ ਪਲੇਟ ਦੇ ਵਿੱਚ। ਹਾਂਜੀ, ਆਪਾਂ ਰਾਇਤਾ ਰੱਖ ਲਿਆ, ਇੱਧਰ ਆਪਣੀ ਸਬਜ਼ੀ ਹੈ ਸ਼ਿਮਲਾ ਮਿਰਚ ਆਪਣੀ ਬੇਸਣ ਵਾਲੀ, ਇੱਧਰ ਆਪਾਂ ਰੱਖਾਂਗੇ ਜੀ ਫੁਲਕੇ। ਦੇਖੋ ਜੀ, ਕਿੰਨੀ ਵਧੀਆ ਆਪਣੀ ਸਬਜ਼ੀ ਬਣੀ ਹੈ ਤੇ ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਹੈਲਦੀ ਹੈ। ਤੇ ਤੁਸੀਂ ਵੀ ਜ਼ਰੂਰ ਘਰੇ ਟਰਾਈ ਕਰਿਓ। ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲ ਪਹਿਲੀ ਵਾਰ ਜਿਹੜਾ ਦੇਖੂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।